ਹੁਣ ਸਾਡੇ ਸਾਥੀ ਵੱਡੇ ਆਗੂ ਨੇ ਕਾਮਰੇਡ ਕੁਲਵੰਤ ਸਿੰਘ ਸੰਧੂ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਮੌਸਮ ਦੀ ਖਰਾਬੀ ਦੇ ਬਾਵਜੂਦ ਵੱਡੀ ਗਿਣਤੀ 'ਚ ਪਹੁੰਚੇ ਇਨਕਲਾਬੀ ਭੈਣੋ ਭਰਾਓ, ਤੁਸੀਂ ਵਧਾਈ ਦੇ ਪਾਤਰ ਹੋ। ਸਾਰੇ ਪੰਜਾਬ ਦੇ ਵਿੱਚ ਮੌਸਮ ਖਰਾਬ ਦੇ ਬਾਵਜੂਦ ਏਡੀ ਵੱਡੀ ਗਿਣਤੀ 'ਚ ਆਏ ਹੋ ਔਰ ਖੁਸ਼ੀ ਦੀ ਗੱਲ ਇਹ ਆ ਕਿ ਖੱਬੀਆਂ ਧਿਰਾਂ ਦੇ ਵੱਡੇ ਆਗੂ ਇੱਥੇ ਆ ਕੇ ਜਿਹੜਾ ਏਕਤਾ ਦਾ ਮੁਜ਼ਾਹਰਾ ਕੀਤਾ, ਇਹਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਚੰਗੀ ਉਤਸੁਕਤਾ ਪੈਦਾ ਹੋਊਗੀ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਵੱਡੇ ਬੁਲਾਰੇ ਪਾਸਲਾ ਜੀ ਤੇ ਅਸ਼ੋਕ ਓਮਕਾਰ ਜੀ ਜਿਹੜੇ ਆਂਧਰਾ ਤੋਂ ਚੱਲ ਕੇ ਆਏ ਆ, ਹੈਦਰਾਬਾਦ ਤੋਂ ਚੱਲ ਕੇ ਆਏ ਆ, ਉਹ ਨਹੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਮੈਂ ਸਿਰਫ ਇਹ ਗੱਲ ਕਰਨੀ ਆ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤਿਆਂ ਨੇ ਕੋਸ਼ਿਸ਼ ਇਹ ਕੀਤੀ ਆ ਕਿ ਸਾਮਰਾਜ ਆਹ ਕਰ ਰਿਹਾ, ਅਡਾਨੀ ਅੰਬਾਨੀ ਆਹ ਕਰ ਰਿਹਾ, ਮੋਦੀ ਆਹ ਕਰ ਰਿਹਾ। ਮੈਂ ਇਹ ਕਹਿਣਾ ਚਾਹੁੰਦਾ, ਉਹਨਾਂ ਨੇ ਇਹ ਕੰਮ ਕਰਨੇ ਆ ਤੇ ਆਪਣੀ ਸ਼ਕਤੀ ਨੇ ਉਹ ਕੰਮ ਰੋਕਣੇ ਆ। ਇਸੇ ਕਰਕੇ ਇਕੱਠੇ ਹੋ ਕੇ ਬੈਠੇ ਆ ਨਾ। ਜੇ ਮਾਰਕਸ ਨੇ 150 ਸਾਲ ਪਹਿਲਾਂ ਸਾਮਰਾਜ ਬਾਰੇ, ਕਿਰਤੀ ਕਾਮਿਆਂ ਬਾਰੇ ਬੜਾ ਕੁਝ ਲਿਖਿਆ ਤੇ ਬਾਬੇ ਨਾਨਕ ਨੇ 550 ਸਾਲ, 500 ਸਾਲ ਪਹਿਲਾਂ ਬੜਾ ਕੁਝ ਕਹਿ ਦਿੱਤਾ ਸੀ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਵਨ ਬੈਠੇ ਸੁੱਤੇ। ਜੇ ਬਾਬਰ ਨੇ ਸਾਡੇ ਹਮਲਾ ਕੀਤਾ ਭਾਰਤ ਤੇ, ਤਾਂ ਉਦੋਂ ਵੀ ਕਹਿ ਦਿੱਤਾ ਸੀ, ਪਾਪ ਦੀ ਜਨ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸਾਮਰਾਜ ਦੇ ਖਿਲਾਫ, ਰਾਜੇ ਮਹਾਰਾਜੇ ਦੇ ਖਿਲਾਫ ਸਿੱਖ ਧਰਮ ਦੇ ਪਹਿਲੇ ਗੁਰੂ ਨੇ ਗੱਲਾਂ ਕਹਿਤੀਆਂ ਸੀ ਤੇ ਲਗਾਤਾਰ 21 ਸਾਲ 28,000 ਕਿਲੋਮੀਟਰ ਪੈਦਲ ਚੱਲ ਕੇ ਗੋਸ਼ਟੀਆਂ ਕੀਤੀਆਂ, ਵਿਚਾਰ ਵਟਾਂਦਰੇ ਕੀਤੇ, ਵਹਿਮਾਂ ਭਰਮਾਂ ਤੋਂ ਦੂਰ ਕੀਤਾ, ਜਾਤ ਪਾਤ ਦਾ ਖਾਤਮਾ ਕਰਨ ਦਾ ਨਾਅਰਾ ਦਿੱਤਾ, ਔਰਤ ਨੂੰ ਵੱਡਾ ਰੁਤਬਾ ਦੇਣ ਦੀ ਗੱਲ ਕਹੀ। ਇਹ ਮੈਂ ਤਾਂ ਕਹਿ ਰਿਹਾ ਕਿ ਸਾਡੇ ਬਹੁਤ ਸਾਰੀਆਂ ਸਰਕਾਰਾਂ ਕੋਸ਼ਿਸ਼ ਕਰਦੀਆਂ ਕਿ ਪਹਿਲਾਂ ਜਿਹੜਾ ਕੋਈ ਬੁੱਧੀਜੀਵੀ ਆ ਉਹਨੂੰ ਅਨਾਰਕਿਸਟ ਕਹੋ, ਕਮਲਾ ਕਹੋ, ਮੂਰਖ ਕਹੋ, ਜਦੋਂ ਲੋਕ ਉਹਨੂੰ ਅਡਾਪਟ ਕਰ ਲੈਣ ਤਾਂ ਉਹਨੂੰ ਪੱਥਰ ਬਣਾ ਦਿਓ। ਅੱਜ ਉਹਨਾਂ ਗੁਰੂਆਂ ਦੇ ਨਾਂ ਤੇ, ਦੇਸ਼ ਭਗਤਾਂ ਦੇ ਨਾਂ ਤੇ ਬੁੱਤ ਲੱਗ ਰਹੇ ਆ, ਗੁਰਦੁਆਰੇ ਬਣ ਰਹੇ ਆ, ਮੰਦਿਰ ਬਣ ਰਹੇ ਆ। ਉਹਨਾਂ ਦੀ ਵਿਚਾਰਧਾਰਾ ਨੂੰ ਸਾਡੇ ਕੋਲ ਖੋਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਜੇ ਅਸੀਂ ਉਹਨਾਂ ਵਿਚਾਰਧਾਰਾਵਾਂ ਨੂੰ ਲੈ ਕੇ ਤੁਰੀਏ ਤੇ ਸਰਕਾਰਾਂ ਨੇ ਜੋ ਕਰਤੂਤਾਂ ਕਰਨੀਆਂ, ਗਲਤ ਕੰਮ ਕਰਨੇ ਆ, ਉਹਨੂੰ ਏਕਤਾ ਦੇ ਨਾਲ ਆਪਾਂ ਰੋਕ ਸਕਦੇ ਆ।
ਜੇ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾਇਆ ਤਾਂ ਮੀਰੀ ਪੀਰੀ ਦਾ ਸਿਧਾਂਤ ਨਾਲ ਹੀ ਆ ਗਿਆ, ਛੇਵੇਂ ਪਾਤਸ਼ਾਹ ਲੈ ਆਂਦਾ। ਜੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਦਿੱਲੀ ਦੇ ਵਿੱਚ ਤੇ ਪੰਜ ਪਿਆਰੇ ਸਾਜ ਕੇ ਫੌਜ ਤਿਆਰ ਕਰਤੀ ਗਈ। ਜਦੋਂ ਨੌਵੇਂ ਪਾਤਸ਼ਾਹ ਨੂੰ ਇਹ ਕਿਹਾ ਗਿਆ ਸੀ ਵੀ ਗੁਰੂ ਜੀ, 10ਵੇਂ ਪਾਤਸ਼ਾਹ ਬੜੇ ਛੋਟੇ ਆ, ਹੁਣ ਕੀ ਹੋਣਾ ਚਾਹੀਦਾ? ਉਹਨਾਂ ਨੇ ਬੜੀ ਵਧੀਆ ਗੱਲ ਕਹਿਤੀ ਸੀ, ਬਲ ਹੁਆ ਬੰਧਨ ਛੁਟੇ ਸਭ ਕੁਝ ਹੋਤ ਅਪਾਰ। ਤੁਸੀਂ ਆਪਣੀ ਸ਼ਕਤੀ ਤਿਆਰ ਕਰ ਲਓ, ਬਲ ਪੈਦਾ ਕਰ ਲਓ ਤੇ ਸਭ ਮਸਲੇ ਹੱਲ ਹੋ ਜਾਣਗੇ। ਤੇ 10ਵੇਂ ਪਾਤਸ਼ਾਹ ਨੇ ਸੂਰਾ ਸਿਰਜਿਆ ਤੇ ਨਾਲ ਹੀ ਕਹਿਤਾ ਸੀ, ਸੂਰਾ ਸੋ ਜੋ ਨਿਰਧਨ ਕੋ ਪਾਲੇ, ਸੂਰਾ ਸੋ ਜੋ ਦੁਸ਼ਟ ਕੋ ਗਾਲੇ। ਇਹ ਸਾਡੇ ਕੋਲ ਬੜਾ ਵੱਡਾ ਫਲਸਫਾ ਆ, ਬੜਾ ਵੱਡਾ ਸਾਡੇ ਕੋਲ ਗਿਆਨ ਆ। ਜੇ ਅਸੀਂ ਅੱਖਾਂ ਮੀਟ ਕੇ ਮੱਥਾ ਟੇਕ ਕੇ ਉੱਥੇ ਸ਼ਰਧਾ ਦੇ ਫੁੱਲ ਭੇਂਟ ਕਰਕੇ ਉਧਰਲੇ ਪਾਸੇ ਨੂੰ ਤੁਰ ਪਈਏ, ਉਹਨਾਂ ਦੇ ਵਿਚਾਰਾਂ ਨੂੰ ਲਾਗੂ ਨਾ ਕਰੀਏ, ਫਿਰ ਕੁਝ ਨਹੀਂ ਬਣਨ ਵਾਲਾ। ਸਾਡੇ ਕੋਲ ਤਜਰਬਾ ਆ ਥੋੜੇ ਸਮੇਂ ਦਾ, ਬਹੁਤਾ ਪੁਰਾਣਾ ਨਹੀਂ। ਸਰਕਾਰ ਨੇ ਭਾਰਤ ਭਰ ਦੇ ਵਿੱਚ ਮੰਡੀਆਂ ਤੋੜਨ ਦਾ ਪ੍ਰੋਗਰਾਮ ਬਣਾਇਆ ਵੀ ਮੰਡੀ ਨਹੀਂ ਰਹਿਣ ਦੇਣੀ। ਤੁਹਾਡੇ ਲਾਲ ਝੰਡੇ ਦੇ ਵਿਚਾਰਾਂ ਦੇ ਲੋਕਾਂ ਨੇ ਸ਼ੁਰੂਆਤ ਕੀਤੀ, 5-500 ਤੋਂ 7-700 ਤੋਂ ਸ਼ੁਰੂ ਕਰਕੇ 5-5 ਲੱਖਾਂ ਤੱਕ ਪਹੁੰਚੇ। ਪਰ ਸ਼ੁਰੂਆਤ ਤੁਹਾਨੂੰ ਕਰਨੀ ਪੈਣੀ ਆ। ਜੇ ਅਸੀਂ ਉਡੀਕੀ ਜਾਈਏ ਕੋਈ ਹੋਰ ਆ ਕੇ ਸਾਨੂੰ ਕਰ ਦੋ, ਅਸੀਂ 13 ਮਹੀਨੇ ਦੀ ਗੱਲ ਕਰਦੇ ਹਾਂ ਕਿਉਂਕਿ ਉਹ ਜ਼ਿਆਦਾ ਫੋਕਸ ਹੋ ਗਿਆ, ਪਰ 4 ਮਹੀਨੇ 6 ਮਹੀਨੇ ਪੰਜਾਬ 'ਚ ਵੱਖਰੇ ਲੜੇ ਆਪਾਂ। ਮਈ ਤੋਂ ਲੈ ਕੇ ਨਵੰਬਰ ਤੱਕ ਲਗਾਤਾਰ ਲੜਾਈ ਲੜੀ ਆ ਪੰਜਾਬ ਦੇ ਵਿੱਚ, ਰੇਲਾਂ ਰੋਕੀਆਂ, ਮੌਲ ਰੋਕੇ, ਅਡਾਨੀਆਂ ਅੰਬਾਨੀਆਂ ਦੇ ਵੱਡੇ ਵੱਡੇ ਮੌਲਾਂ ਨੂੰ ਬੰਦ ਕੀਤਾ, ਉਹਨਾਂ ਦੇ ਪੰਪ ਬੰਦ ਕੀਤੇ ਗਏ, ਤਾਂ ਨਾਲ ਦੀਆਂ ਫੋਰਸਾਂ ਤੁਰੀਆਂ ਸੀ। ਉਦੋਂ ਬਾਅਦ ਸਤੰਬਰ ਵਿੱਚ ਜਾ ਕੇ ਪੰਜਾਬ ਦੀਆਂ ਦੂਜੀ ਜਥੇਬੰਦੀਆਂ ਨੂੰ ਸੱਦਾ ਦਿੱਤਾ, ਉਹ ਤਾਂ ਸਾਡੇ ਨਾਲ ਆਈਆਂ ਸੀ। ਮੈਂ ਬੇਨਤੀ ਕਰਨਾ ਚਾਹੁੰਦਾ, ਪਹਿਲਾਂ ਆਪਾਂ ਖੱਬੇ ਪੱਖੀ ਆਪਣੀ ਏਕਤਾ ਬਣਾਈਏ, ਘੋਲਾਂ ਵਿੱਚ ਇਕੱਠੇ ਹੋਈਏ, ਸੰਘਰਸ਼ਾਂ 'ਚ ਇਕੱਠੇ ਹੋਈਏ। ਇਹ ਬਾਝਵੀਂ ਫੋਰਸ ਆ। ਦੂਜੀਆਂ ਤਾਕਤਾਂ ਨੇ ਉਦੋਂ ਆਉਣਾ ਜਿਹੜੀਆਂ ਕਦੇ-ਕਦੇ ਲੜਦੀਆਂ ਹੁੰਦੀਆਂ ਸਾਲ 6 ਮਹੀਨੇ ਬਾਅਦ, ਜਦੋਂ ਤੁਹਾਡੀ ਸ਼ਕਤੀ ਹੋਊਗੀ। ਲੜੇ ਆ। ਇਹ ਜਿਹੜੇ ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਦੀ ਧੌਣ ਚੋਂ ਕੀਲਾ ਕੱਢ ਕੇ ਦਿੱਲੀਓਂ ਵਾਪਸ ਆਏ ਸੀ ਆਪਾਂ, ਮੋਦੀ ਮੁਮਕਿਨ ਨਹੀਂ ਸੀ ਰਿਹਾ। ਅੱਜ ਸਾਨੂੰ ਦੇਖਣਾ ਪਊਗਾ, ਕੱਲਾ ਸੰਵਿਧਾਨ ਦਾ ਰੌਲਾ ਨਹੀਂ, ਕੱਲਾ ਦੇਸ਼ ਜਾਂ ਸੂਬੇ ਦਾ ਰੌਲਾ ਨਹੀਂ, ਇਹ ਨਾਅਰੇ ਆਪਾਂ ਲਾਏ ਆ, ਫੋਰਸ ਕਰਕੇ ਲਾਏ ਆ, ਪਰ ਦੁਨੀਆ ਭਰ ਦੇ ਵਿੱਚ ਕੋਸ਼ਿਸ਼ਾਂ ਹੋ ਰਹੀਆਂ, ਇੱਕ ਰਾਸ਼ਟਰ, ਇੱਕ ਧਰਮ, ਇੱਕ ਕੌਮ, ਇੱਕ ਚੋਣ ਤੇ ਇੱਕ ਅਮੀਰ ਤੇ ਇੱਕ ਉਹਦਾ ਕੰਮ ਕਰਨ ਵਾਲਾ ਚੇਲਾ। ਤੁਸੀਂ ਆਹ ਦੇਖ ਲਿਆ ਹੋਣਾ, ਮੋਦੀ ਬੜਾ ਜ਼ੋਰ ਲਾ ਰਿਹਾ, ਟਰੰਪ ਮੇਰਾ ਮਿੱਤਰ ਆ, ਮੇਰਾ ਦੋਸਤ ਆ। ਪਰ ਜਿੱਦਣ ਉਹਨੇ ਸਹੁੰ ਖਾਧੀ, ਮੋਦੀ ਨਹੀਂ ਸੱਦਿਆ, ਉਹਨੇ ਅੰਬਾਨੀ ਸੱਦਿਆ। ਅੰਬਾਨੀ ਨਾਲ ਮੁਲਾਕਾਤ ਮਸਕ ਦੀ ਹੋਈ? ਦੁਨੀਆ ਦਾ ਸਭ ਤੋਂ ਅਮੀਰ ਮਸਕ ਤੇ ਹਿੰਦੁਸਤਾਨ ਦਾ ਸਭ ਤੋਂ ਅਮੀਰ ਅੰਬਾਨੀ। ਮੁਲਾਕਾਤਾਂ ਕਿਹਦੀਆਂ ਹੋ ਰਹੀਆਂ? ਪੈਸੇ ਵਾਲੇ ਲੋਕਾਂ ਦੀਆਂ। ਇਸ ਮੁਲਕ ਨੂੰ ਕਿੱਦਾਂ ਚਲਾਉਣਾ? ਤੇ ਟਰੰਪ ਹਾਰ ਰਿਹਾ ਸੀ, 1000 ਕਰੋੜ ਡਾਲਰ ਐਲਨ ਮਸਕ ਨੇ ਉੱਤੇ ਪੈਸਾ ਲਾਇਆ ਇਲੈਕਸ਼ਨ ਜਿਤਾਉਣ ਲਈ, ਤੇ ਅੱਜ ਉਹਦਾ ਆਰਥਿਕ ਸਲਾਹਕਾਰ ਵੀ ਐਲਨ ਮਸਕ ਹੀ ਆ। ਪਾਲਿਸੀ ਕਿਹੜੀ ਬਣੂਗੀ, ਕਿਹੋ ਜਿਹੇ ਕੰਮ ਹੋਣਗੇ, ਉੱਥੇ ਦੀ ਕੈਬਨਿਟ ਨਹੀਂ ਪਾਸ ਕਰਦੀ। ਮੈਂ ਜ਼ਿਆਦਾ ਲੰਬਾ ਨਾ ਕਵਾਂ, ਬੇਨਤੀ ਕਰਦਾ ਜਗਰੂਪ ਜੀ, ਗੁਰਮੀਤ ਜੀ, ਓਮਕਾਰ ਜੀ, ਇਹ ਬੜੀ ਜਿਹੜੀਆਂ ਆਉਣ ਵਾਲੀਆਂ ਲੜਾਈਆਂ ਇੱਕਾ ਦੁੱਕਾ ਦਿਨਾਂ ਨਾਲ ਨਹੀਂ ਹੋਣ ਵਾਲੀਆਂ। ਰੈਲੀ ਕਰ ਲਈ, ਘਰ ਨੂੰ ਚੱਲ ਗਏ, ਚਾਰ ਦਿਨ ਕਹਿ ਗਏ ਰੈਲੀ ਬਹੁਤ ਵਧੀਆ ਹੋ ਗਈ। ਲਗਾਤਾਰ ਸੰਘਰਸ਼ਾਂ ਨਾਲ ਸਰਕਾਰਾਂ ਕੁਸਕਦੀਆਂ। ਜੇ ਕਿਸਾਨ ਲੜੇ ਆ 1.5 ਸਾਲ, ਤੇ ਪ੍ਰਧਾਨ ਜੀ ਦੱਸ ਗਏ ਆ, ਅੱਜ ਦਬਕਾ ਮਾਰੇ ਨਾਲ ਪੰਜਾਬ ਦੀ ਸਰਕਾਰ ਨੇ ਮੰਡੀਕਰਨ ਬਿੱਲ ਜਿਹੜਾ ਰੱਦ ਕਰ ਦਿੱਤਾ। ਇਹ ਆ ਸ਼ਕਤੀ, ਇਹ ਆ ਲੜਾਈ। ਜੇ ਕਿਸਾਨ, ਮਜ਼ਦੂਰ, ਨੌਜਵਾਨ, ਵਿਦਿਆਰਥੀ ਆਪਾਂ ਇਕੱਠੇ ਹੋਈਏ, ਢਿੱਡ ਦੀ ਲੜਾਈ ਲੋਕਾਂ ਨੇ ਲੜਨੀ ਆ। ਜੇ ਨਹੀਂ ਲੜਾਂਗੇ, 50-50 ਲੱਖ ਲਾ ਕੇ ਰਸਤੇ ਦੇ ਵਿੱਚ ਵਿਚਾਰੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਵਾਪਸੀ ਬੇੜੀਆਂ 'ਚ ਜਕੜ ਕੇ ਸਾਨੂੰ ਛੱਡਿਆ ਜਾ ਰਿਹਾ। ਉਹ ਲੋਕ ਲੜਨਗੇ ਜੇ ਲਾਲ ਝੰਡੇ ਵਾਲੇ ਰਾਹ ਦਿਖਾਉਣਗੇ। ਲੰਬੀਆਂ ਲੜਾਈਆਂ ਦੀਆਂ ਤਿਆਰੀਆਂ ਕਰੋ, ਏਕਾ ਵਧਾਈਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।